ਸਾਹਿਬ ਨੂੰ ਕੁਝ ਗਲਤ ਬੋਲਿਆ ਜਾਂ ਮੈਂ ਬਾਬਾ ਸਾਹਿਬ ਨੂੰ ਗਲਤ ਬੋਲਿਆ, ਮੈਂ ਖੁਦ ਉਹਨਾਂ ਦਾ ਬਹੁਤ ਆਦਰ ਕਰਦੀ ਹਾਂ, ਪਰ ਜੇ ਤੁਹਾਡੇ ਸਭ ਦੇ ਮਨਾਂ ਨੂੰ ਇਹ ਚੀਜ਼ ਦੀ ਠੇਸ ਪਹੁੰਚੀ ਆ ਤਾਂ ਮੈਂ ਉਸ ਚੀਜ਼ ਲਈ ਬਹੁਤ ਮੈਂ ਮਾਫੀ ਮੰਗਦੀ।
ਜੈ ਭੀਮ,
ਜੈ ਭਾਰਤ।
ਠੀਕ ਆ ਭਾਜੀ।
ਮੇਰੀ ਕੋਈ ਇੰਟੈਂਸ਼ਨ ਨਹੀਂ ਸੀ, ਪਰ ਜੇ ਮੈਂ ਸਰਪੰਚ ਸਾਹਿਬ ਨੂੰ ਕੁਝ ਗਲਤ ਬੋਲਿਆ ਜਾਂ ਮੈਂ ਬਾਬਾ ਸਾਹਿਬ ਨੂੰ ਗਲਤ ਬੋਲਿਆ, ਮੈਂ ਖੁਦ ਉਹਨਾਂ ਦਾ ਬਹੁਤ ਆਦਰ ਕਰਦੀ ਹਾਂ, ਪਰ ਜੇ ਤੁਹਾਡੇ ਸਭ ਦੇ ਮਨਾਂ ਨੂੰ ਇਹ ਚੀਜ਼ ਦੀ ਠੇਸ ਪਹੁੰਚੀ ਆ ਤਾਂ ਮੈਂ ਉਸ ਚੀਜ਼ ਲਈ ਬਹੁਤ ਮੈਂ ਮਾਫੀ ਮੰਗਦੀ।
ਜੈ ਭੀਮ,
ਜੈ ਭਾਰਤ।
ਠੀਕ ਆ ਭਾਜੀ।
ਹਾਂਜੀ ਸਰ, ਕੀ ਮਾਮਲਾ ਕੀ ਕਿ ਜਿਹੜਾ ਸਤਨਾਮਪੁਰੇ ਥਾਣੇ ਦੇ ਵਿੱਚ ਇਕੱਠੇ ਹੋਏ ਆ?
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡੇ ਭਾਣੋਕੀ ਵਿੱਚ ਸਾਰੀ ਨਗਰ ਪੰਚਾਇਤ ਔਰ ਸਾਡੀ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੌਜਵਾਨ ਸਭਾ ਉੱਥੇ ਡਾਕਟਰ ਅੰਬੇਡਕਰ ਭਵਨ ਜੀ ਦਾ ਜਿਹੜਾ ਹਾਲ ਦਾ ਭਵਨ ਦਾ ਨੀਂਹ ਪੱਥਰ ਰੱਖਣ ਲੱਗੇ ਸੀਗੇ, ਤਾਂ ਉੱਥੇ ਇੱਕ ਅਨੂ ਨਾਂ ਦੀ ਲੇਡੀਜ਼ ਜਿਸ ਨੇ ਆ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਪ੍ਰਤੀ ਬਹੁਤ ਗੰਦੀ ਜਾਂ ਭੱਦੀ ਸ਼ਬਦਾਵਲੀ ਬੋਲੀ ਔਰ ਸਾਡੀ ਨੌਜਵਾਨ ਸਭਾ ਜਿਹੜੀ ਉਹਨਾਂ ਨੇ ਮੌਕੇ ਤੇ ਐਕਸ਼ਨ ਲੈ ਕੇ ਉਹਨਾਂ ਉੱਪਰ ਥਾਣਾ ਸਤਨਾਮਪੁਰਾ ਵਿੱਚ ਆ ਕੇ ਜਿਹੜੀ ਉਹਨਾਂ ਉੱਪਰ ਮਾਮਲਾ ਜਿਹੜੀ ਕੰਪਲੇਂਟ ਆ ਉਹ ਦਿੱਤੀ। ਔਰ ਇੱਥੇ ਸਾਰੇ ਪਤਵੰਤੇ ਮੋਹਤਬਰ ਸੱਜਣਾ ਵਿੱਚ ਜਿੰਨੇ ਵੀ ਮੋਹਤਬਰ ਸੱਜਣ ਫਗਵਾੜਾ ਸ਼ਹਿਰ ਦੇ ਆਏ ਸੀਗੇ, ਸਾਰਿਆਂ ਦੀ ਮੋਹਤਬਰ ਵਿਅਕਤੀਆਂ ਦੀ ਮੌਜੂਦਗੀ ਵਿੱਚ ਜਿਹੜੀ ਲੇਡੀਜ਼ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਪ੍ਰਤੀ ਜਿਹੜੀ ਗਲਤ ਸ਼ਬਦਾਵਲੀ ਬੋਲੀ ਸੀਗੀ, ਉਹਨਾਂ ਨੇ ਉਹਨਾਂ ਦੀ ਜਿਹੜੀ ਸੌਰੀ ਆ ਜਾਂ ਗਲਤੀ ਆ ਜਾਂ ਮਾਫੀ ਆ ਉਹ ਮੰਗ ਲਈ ਆ। ਔਰ ਸਾਡੀ ਜਿਹੜੀ ਭਾਣੋਕੀ ਦੀ ਡਾਕਟਰ ਅੰਬੇਡਕਰ ਨੌਜਵਾਨ ਸਭਾ ਔਰ ਸਾਰੀ ਜਿਹੜੀ ਨਗਰ ਪੰਚਾਇਤ ਆ, ਉਹਨਾਂ ਕੋ ਵੀ, ਭਾਣੋਕੀ ਦੀ ਨਗਰ ਪੰਚਾਇਤ ਕੋ ਵੀ ਉਹਨਾਂ ਨੇ ਜਿਹੜੀ ਸੌਰੀ ਫੀਲ ਕਰ ਲਈ ਆ। ਤੇ ਅਸੀਂ ਅੱਗੇ ਤੋਂ ਇਹ ਵਾਰਨਿੰਗ ਵੀ ਦਿੰਦੇ ਆ ਬਈ ਬਾਬਾ ਸਾਹਿਬ ਅੰਬੇਡਕਰ ਜੀ ਪ੍ਰਤੀ ਕਦੇ ਵੀ ਕਦੇ ਭੱਦੀ ਸ਼ਬਦਾਵਲੀ ਅਸੀਂ ਬਰਦਾਸ਼ਤ, ਅੰਬੇਡਕਰ ਸੈਨਾ ਮੂਲ ਨਿਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ।
ਭਾਜੀ ਪ੍ਰਧਾਨ ਜੀ, ਇੱਕ ਗਊ ਦਾ ਵੀ ਮੁੱਦਾ ਭਖਿਆ ਭਾਣੋਕੀ ਪਿੰਡ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ?
ਉਹ ਇਹ ਤੋਂ ਅਲੱਗ ਮਸਲਾ ਸੀਗਾ ਜੀ। ਸਾਡਾ ਮਸਲਾ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਪ੍ਰਤੀ ਜਿਹੜੀ ਗਲਤ ਸ਼ਬਦਾਵਲੀ ਬੋਲੀ ਆ, ਉਹਨੂੰ ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਸਮੂਹ ਜਿਹੜਾ ਸ਼ਡਿਊਲ ਕਾਸਟ ਦਲਿਤ ਸਮਾਜ ਆ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਚਾਹੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਹੋਵੇ, ਚਾਹੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਗੱਲ ਹੋਵੇ, ਚਾਹੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਗੱਲ ਹੋਵੇ, ਚਾਹੇ ਸਤਿਗੁਰ ਕਬੀਰ ਮਹਾਰਾਜ ਦੀ ਗੱਲ ਹੋਵੇ।
ਹੁਣ ਆਪਣੀ ਐਸਐਚਓ ਸਾਹਿਬ ਨਾਲ ਅੰਦਰ ਕੀ ਮੀਟਿੰਗ ਦੇ ਵਿੱਚ?
ਐਸਐਚਓ ਸਾਹਿਬ ਨੇ ਜਿਹੜੇ ਉਹ ਲੇਡੀ ਸੀਗੇ, ਜਿਹੜੇ ਅਨੂ ਲੇਡੀ ਸੀਗੇ, ਉਹਨਾਂ ਨੇ ਜਿਹੜੀ ਆ ਆਪਣੀ ਸੌਰੀ ਫੀਲ ਕਰ ਲਈ ਆ। ਅਸੀਂ ਐਸਐਚਓ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵਧੀਆ ਭੂਮਿਕਾ ਨਿਭਾਈ। ਧੰਨਵਾਦ। ਜੈ ਭੀਮ, ਜੈ ਭਾਰਤ।
ਸਾਹਿਬ ਨੂੰ ਕੁਝ ਗਲਤ ਬੋਲਿਆ ਜਾਂ ਮੈਂ ਬਾਬਾ ਸਾਹਿਬ ਨੂੰ ਗਲਤ ਬੋਲਿਆ, ਮੈਂ ਖੁਦ ਉਹਨਾਂ ਦਾ ਬਹੁਤ ਆਦਰ ਕਰਦੀ ਹਾਂ, ਪਰ ਜੇ ਤੁਹਾਡੇ ਸਭ ਦੇ ਮਨਾਂ ਨੂੰ ਇਹ ਚੀਜ਼ ਦੀ ਠੇਸ ਪਹੁੰਚੀ ਆ ਤਾਂ ਮੈਂ ਉਸ ਚੀਜ਼ ਲਈ ਬਹੁਤ ਮੈਂ ਮਾਫੀ ਮੰਗਦੀ।
ਜੈ ਭੀਮ,
ਜੈ ਭਾਰਤ।
ਠੀਕ ਆ ਭਾਜੀ।
ਮੇਰੀ ਕੋਈ ਇੰਟੈਂਸ਼ਨ ਨਹੀਂ ਸੀ, ਪਰ ਜੇ ਮੈਂ ਸਰਪੰਚ ਸਾਹਿਬ ਨੂੰ ਕੁਝ ਗਲਤ ਬੋਲਿਆ ਜਾਂ ਮੈਂ ਬਾਬਾ ਸਾਹਿਬ ਨੂੰ ਗਲਤ ਬੋਲਿਆ, ਮੈਂ ਖੁਦ ਉਹਨਾਂ ਦਾ ਬਹੁਤ ਆਦਰ ਕਰਦੀ ਹਾਂ, ਪਰ ਜੇ ਤੁਹਾਡੇ ਸਭ ਦੇ ਮਨਾਂ ਨੂੰ ਇਹ ਚੀਜ਼ ਦੀ ਠੇਸ ਪਹੁੰਚੀ ਆ ਤਾਂ ਮੈਂ ਉਸ ਚੀਜ਼ ਲਈ ਬਹੁਤ ਮੈਂ ਮਾਫੀ ਮੰਗਦੀ।
ਜੈ
ਭੀਮ, ਜੈ ਭਾਰਤ।
ਠੀਕ ਹੈ ਜੀ।